ਨਵੀਂ ਵੀਡੀਓ 'ਚ ਫੇਰ ਸਵਾਗਤ ਹੈ। ਆਪਾਂ ਜਿਵੇਂ ਗੱਲ ਕਰ ਰਹੇ ਸੀ, ਆਪਾਂ ਪਹੁੰਚੇ ਸੀ ਪੰਡਤ ਲਾਟਰੀ ਵਾਲੇ ਦੇ, ਤਾਂ ਮਿੱਤਰੋ ਇਕੱਠ ਬਹੁਤ ਹੋਇਆ ਪਿਆ। ਤਾਂ ਆਜੋ ਫਿਰ ਆਪਾਂ ਪੰਡਿਤ ਜੀ ਨਾਲ ਗੱਲ ਕਰਦੇ ਹਾਂ, ਠੀਕ ਹੈ।
ਇੱਕੀ ਅਕਤੂਬਰ ਉੱਨੀ ਸੌ ਤਰਾਸੀ ਤਰਾਸੀ ਪੰਜ ਵਜੇ ਸ਼ਾਮ, ਦਿਨ ਸ਼ਨੀਵਾਰ ਜੀ, ਖੰਨਾ ਹਸਪੀਟਲ, ਪੰਜਾਬ, ਇੰਡੀਆ।
ਪੰਡਿਤ ਜੀ ਰਾਮ ਰਾਮ।
ਰਾਮ ਰਾਮ ਜੀ।
ਤੇ ਕੀ ਧਮਾਕਾ ਲੈ ਕੇ ਆ ਗਏ ਜੀ ਹੁਣ ਆਪਾਂ?
ਹੁਣ ਧਮਾਕਾ ਤੁਹਾਨੂੰ ਪਤਾ ਹੀ ਆ, ਉਧਰ ਹੋਲੀ ਦਾ ਚੱਲ ਰਿਹਾ, ਢਾਈ ਕਰੋੜ ਬਾਈ ਨੂੰ ਆਉਣ ਵਾਲਾ ਤੇ ਫਿਰ ਉੱਨੀ ਅਪ੍ਰੈਲ ਨੂੰ ਛੇ ਕਰੋੜ ਤਿਆਰ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਵਿੱਚ ਆਪਾਂ ਜਿਵੇਂ ਫੇਕ ਕਮੈਂਟ ਪੜ੍ਹਦੇ ਆ, ਕਮੈਂਟ ਵਾਲੇ ਵਾਸਤੇ ਦੱਸੋ ਹੁਣ ਤੁਸੀਂ।
ਕਮੈਂਟ ਵਾਲਿਆਂ ਵਾਸਤੇ ਵੀਰੇ ਹੁਣ ਕੀ ਕਹੀਏ, ਜਿਹਦੀ ਜਿਹਨੂੰ ਜਿੰਨੀ ਕੁ ਅਕਲ ਹੁੰਦੀ ਆ ਉਨੀ ਕੁ ਵਰਤ ਲੈਂਦਾ।
ਹਾਂ
ਆਪਾਂ ਉਹਨਾਂ ਵਾਸਤੇ ਕੀ ਕਹਿ ਸਕਦੇ, ਰੱਬ ਉਹਨਾਂ ਨੂੰ ਵੀ ਮੱਤ ਬਖਸ਼ੇ।
ਹਾਂ।
ਠੀਕ ਹੈ, ਤੇ ਬਾਕੀ ਬਾਹਰ ਤੁਸੀਂ ਭੀੜ ਦੇਖ ਰਹੇ ਹੋ, ਕਮੈਂਟ ਵਾਲਿਆਂ ਨੂੰ ਇਹ ਭੀੜ ਦੇਖ ਲੈਣ, ਆਪਦੇ ਆਪ ਜਵਾਬ ਉਹਨਾਂ ਨੂੰ ਸਿੱਧਾ ਹੀ ਆ।
ਤੇ ਬ- ਬਾਹਰ ਹਾਂ ਹਾਂ। ਤੇ ਲੈ ਵੀ ਦੋਸਤੋ, ਜਿਹੜੇ ਮੇਰੀ ਵੀਡੀਓ ਦੇਖਦੇ ਨੇ ਤਾਂ ਉਹ ਜਰੂਰ ਕੇਰਾ ਪੰਡਿਤ ਜੀ ਨਾਲ ਵਿਜ਼ਿਟ ਕਰਨ। ਤੇ ਪੰਡਿਤ ਜੀ, ਇਹ ਆਪਾਂ ਕੀ ਦੱਸਦੇ ਆ ਇੱਧਰ?
ਆਪਣਾ ਵੀਰੇ ਦੇਖੋ, ਕਿਸੇ ਦੇ ਘਰ ਦੇ ਵਿੱਚ ਕਲੇਸ਼ ਆ, ਕੋਈ ਹੋਰ ਪ੍ਰੋਬਲਮ ਆ, ਬਾਹਰ ਦਾ ਵੀਜ਼ਾ ਨਹੀਂ ਲੱਗ ਰਿਹਾ, ਤਾਂ ਕੋਈ ਵੀ ਪ੍ਰੋਬਲਮ ਆ।
ਹੂੰ ਹੂੰ
ਦੇਖੋ ਲੋਕ ਅੱਜ ਕੱਲ੍ਹ ਉਲਝੇ ਬੈਠੇ ਨੇਗੇ, ਨਗਾਂ ਦੇ ਚੱਕਰ 'ਚ ਪਏ ਹੋਏ ਨੇ, ਹੋਰ ਬਹੁਤ ਕੁਝ ਜੋ ਉਹਨਾਂ ਨੂੰ ਇਹ ਨਾਂ ਤੇ ਵੇਚ ਰਿਹਾ, ਸਭ ਕੁਝ ਉਹ ਖਰੀਦ ਰਹੇ।
ਹੂੰ ਹੂੰ ਹੂੰ
ਠੀਕ ਹੈ, ਆਪਾਂ ਉਹਨਾਂ ਨੂੰ ਸਿਰਫ ਇਹੀ ਚੱਕਰ 'ਚੋਂ ਬਾਹਰ ਕੱਢਦੇ ਹਾਂ। ਬਾਹਰ ਵਾਲਿਆਂ ਨੂੰ ਚੈਲੰਜ ਆ ਵੀ ਆਜੋ, ਅਗਰ ਤੁਹਾਡਾ ਬਣਦਾ ਹੋਊਗਾ ਤਾਂ ਹਾਂ ਕਰ ਦਾਂਗੇ, ਨਹੀਂ ਤੁਹਾਨੂੰ ਨਾ ਕਹਿ ਦਾਂਗੇ ਵੀ ਇੱਥੇ ਹੀ ਆਪਣਾ ਕੋਈ ਕੰਮ ਕਾਰ ਕਰ।
ਠੀਕ ਹੈ।
ਮੰਨਣੀ ਨਾ ਮੰਨਣੀ ਅੱਗੇ ਤੁਹਾਡੇ ਤੇ ਆ। ਸਿਰਫ ਆਪਾਂ ਤੁਹਾਨੂੰ ਸਿੱਧਾ ਇਹ ਦੱਸ ਦਾਂਗੇ ਵੀ ਬਣੂ ਜਾਂ ਨਹੀਂ।
ਤੇ ਇੱਕ ਪੰਡਿਤ ਜੀ, ਹੁਣੀ ਹੁਣੀ ਤਰਨ ਤਾਰਨ ਤੋਂ ਕਾਲ ਆਈ ਸੀ, ਮੈਂ ਉੱਧਰ ਵੀ ਪੰਡਿਤ ਜੀ ਨਾਲ ਦੱਸਿਆ ਸੀ।
ਹਾਂਜੀ,
ਤੇ ਇੱਕ ਆਪਣਾ ਜਿਹੜਾ ਪਾਰਸਲ ਕਰਦੇ ਆ ਉਹ, ਤੇ ਇੱਕ ਆਪਣਾ ਨੰਬਰ ਦੱਸ ਦਿਓ ਜਿਹੜਾ ਪਾਰਸਲ ਤੇ ਉਹਨਾਂ ਨੇ ਗੱਲ ਕਰਨੀ ਹੈ।
ਦੇਖੋ ਆਪਣਾ ਸਿਰਫ ਆਪਣੇ ਆਹੀ ਨੰਬਰ ਨਹੀਂ, ਇਹਨਾਂ ਤੋਂ ਬਿਨਾਂ ਆਪਣਾ ਕੋਈ ਨੰਬਰ ਨਹੀਂ ਹੈਗਾ। ਬਾਹਠ ਅੱਠ ਸੌ ਪੈਂਤੀ ਸੈਂਤੀ ਚਾਰ ਸੌ ਸੱਤਰ ਆਪਣਾ WhatsApp number ਆ, ਅਠੱਤਰ ਜ਼ੀਰੋ ਇਕਾਨਵੇਂ ਪੰਦਰਾਂ ਹਜ਼ਾਰ, ਨੱਬੇ ਪੰਜ ਸੌ ਸਤਾਹਠ ਇਕਾਨਵੇਂ ਸੱਤ ਚੁਰੰਜਾ ਔਰ ਆਫਿਸ ਨੰਬਰ ਹੈ ਜ਼ੀਰੋ ਸੋਲਾਂ ਪਝੱਤਰ ਦੋ ਸੌ ਇਕਾਨਵੇਂ ਛੇ ਸੌ ਚੌਂਤੀ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਤੋਂ ਬਿਨਾਂ ਆਪਣਾ ਕੋਈ ਵੀ ਨੰਬਰ ਨਹੀਂ ਹੈਗਾ।
ਠੀਕ ਹੈ ਜੀ।
ਅਗਰ ਇਹਨਾਂ ਨੰਬਰਾਂ ਤੋਂ ਬਿਨਾਂ ਤੁਹਾਨੂੰ ਟਿਕਟ ਮਿਲ ਰਹੀ ਆ ਤਾਂ ਸਮਝ ਲਓ ਪੰਡਤ ਦੀ ਟਿਕਟ ਨਹੀਂ, ਉਹ ਤੁਸੀਂ ਕਿੱਥੋਂ ਨੂੰ ਕਿਤੋਂ ਹੋਰ ਮਿਲ ਰਹੀ ਆ।
ਠੀਕ ਹੈ ਜੀ। ਤੇ ਪਾਰਸਲ ਵਾਲਾ ਆਪਣਾ ਲਿਫਾਫਾ ਕਿਹੜਾ ਗਾ ਜੀ?
ਪਾਰਸਲ ਵਾਲਾ ਲਿਫਾਫਾ ਦੇਖੋ ਜੀ, ਆਪਣਾ ਫਿਲਹਾਲ ਆਪਣਾ ਇਹ ਲਿਫਾਫਾ ਚੱਲ ਰਿਹਾ ਜੀ। ਪਾਰਸਲ ਵਾਲਾ ਆਪਣਾ ਦੇਖੋ ਇਹ ਲਿਫਾਫਾ ਜੀ, ਇਹਦੇ ਤੇ ਵੀ ਬਕਾਇਦਾ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਔਰ ਆਪਣੇ ਮੋਬਾਈਲ ਨੰਬਰ ਪ੍ਰਿੰਟ ਹੁੰਦੇ ਆ ਜੀ।
ਠੀਕ ਹੈ ਜੀ।
ਠੀਕ ਹੈ, ਤੇ ਇਹ ਆਪਣਾ ਲਿਫਾਫਾ।
ਤੇ ਲਓ ਵੀ ਮਿੱਤਰੋ, ਜਿਹੜੇ ਮੇਰੇ ਭੈਣਾਂ ਤੇ ਮੇਰੇ ਵੀਰ ਇਹ ਕਹਿੰਦੇ ਸੀ ਵੀ ਆਪਾਂ ਪਾਰਸਲ ਰਾਹੀਂ ਮੰਗਾਉਣੀਆਂ ਨੇ, ਤਾਂ ਤੁਹਾਨੂੰ ਸਾਰਾ ਕਰਤਾ। ਤੇ ਆਜੋ ਆਪਾਂ ਉਧਰ ਪੰਡਿਤ ਜੀ ਨੂੰ ਵੀ ਮਿਲਦੇ ਆਂ। ਤਾਂ ਪੰਡਿਤ ਜੀ ਰਾਮ ਰਾਮ।
ਰਾਮ ਰਾਮ ਜੀ।
ਬੋਲੋ, ਡੇਟ ਆਇਆ ਦੋ ਬੇਟਾ।
ਉੱਨੀ ਸੌ ਨਵਾਸੀ।
ਪੰਡਿਤ ਜੀ ਰਾਮ ਰਾਮ।
ਰਾਮ ਰਾਮ ਜੀ।
ਤੇ ਪੰਡਿਤ ਜੀ ਹੁਣ ਕੀ ਸਕੀਮ ਚੱਲ ਰਹੀ ਹੈ ਆਪਣੀ?
ਜਿਹੜੀ ਪਹਿਲਾਂ ਚੱਲਦੀ ਸੀ।
ਠੀਕ ਹੈ।
ਠੀਕ ਹੈ।
ਤੇ ਜਿਵੇਂ ਕੀ ਗੱਲ ਕਰੀਏ ਆਪਾਂ ਰਾਸ਼ੀ 'ਚ, ਹੁਣ ਕਿਹੜੀ ਰਾਸ਼ੀ 'ਚ ਜਾ ਰਿਹਾ ਹੈਗਾ ਇਹ ਡਰਾ?
ਇਹ ਜਾਂ ਰਾਸ਼ੀ ਦੇ ਤੁਲਾ ਰਾਸ਼ੀ, ਵਿਸਾਖੀ ਬੰਪਰ ਜਾਊਗਾ ਧਨੂ ਤੇ ਮਕਰ ਰਾਸ਼ੀ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਜਲਦੀ ਤੋਂ ਜਲਦੀ ਇਹ ਨਾ ਸਮਝੋ ਵੀ ਹੋਲੀ ਲੰਘ ਗਈ ਤੇ ਬੰਪਰ ਲੰਘ ਗਿਆ।
ਠੀਕ ਹੈ।
ਜਿਹੜਾ ਹੋਲੀ ਦਾ ਬੰਪਰ ਦਾ ਡਰਾਅ ਆ, ਬਾਈ ਮਾਰਚ ਨੂੰ ਡਰਾਅ ਹੋਣਾ ਸ਼ਾਮ ਨੂੰ ਅੱਠ ਵਜੇ।
ਠੀਕ ਹੈ।
ਜੇਕਰ ਸਾਡੇ ਕੋਲ ਸਟਾਕ ਅਵੇਲੇਬਲ ਆ ਤਾਂ ਤੁਸੀਂ ਸਾਢੇ ਸੱਤ ਵਜੇ ਤੱਕ ਮੇਰੇ ਕੋਲ ਟਿਕਟ ਪਾ ਸਕਦੇ ਹੋ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਇੱਕ ਡੀਅਰ ਕੰਪਨੀ ਨੇ ਟਿਕਟ ਕੱਢੀ ਆ ਹਜ਼ਾਰ ਰੁਪਏ ਵਾਲੀ, ਪੰਜਾਹ ਲੱਖ ਰੁਪਏ ਦਾ ਫਸਟ ਪ੍ਰਾਈਜ਼ ਆ।
ਠੀਕ ਹੈ ਜੀ।
ਇਹ ਟਿਕਟ ਦੀ ਖੂਬੀ ਇਹ ਹੈ ਵੀ ਸਿਰਫ ਵੀਹ ਹਜ਼ਾਰ ਟਿਕਟ ਪ੍ਰਿੰਟ ਹੈ, ਵੀਹ ਹਜ਼ਾਰ ਟਿਕਟ ਸਕੀਮ ਹੈ। ਠੀਕ ਹੈ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਇੱਕ ਟਿਕਟ ਆਈ ਹੈ ਜੀ ਦੋ ਹਜ਼ਾਰ ਰੁਪਏ ਵਾਲੀ, ਆਹ ਵਾਲੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਵੀ ਵੀਹ ਹਜ਼ਾਰ ਟਿਕਟ ਹੈ, ਇਹਦੇ ਵਿੱਚ ਇੱਕ ਕਰੋੜ ਦਾ ਇਨਾਮ ਨਿਕਲਣਾ, ਯਾਨੀ ਇਨਾਮ ਲੱਗਣ ਦੇ ਚਾਂਸ ਜ਼ਿਆਦਾ ਬਣਦੇ ਨੇ ਜੇ ਕੋਈ ਵੱਡੀਆਂ ਟਿਕਟਾਂ ਪਾਉਣ।
ਠੀਕ ਹੈ।
ਤੇ ਬਾਕੀ ਸਾਡੇ ਕੋਲ ਕਰੰਟ ਹੁਣ ਇਨਾਮ ਲੱਗ ਚੁੱਕੇ ਨੇ।
ਤੇ
ਆਹ ਸਾਲ ਦੇ ਵਿੱਚ ਸਾਡੇ ਕੋਲ ਪੰਜ ਲੱਖ ਵਾਲੀ ਬਣ ਗਈ ਦੋ ਹਜ਼ਾਰ ਪੱਚੀ ਚ, ਸਟਾਰਟਿੰਗ ਇੱਕੀ ਲੱਖ ਚ ਕਰੀ।
ਪੰਜ ਆ ਕੁਛ ਥੋੜੇ ਦਿਨ ਪਹਿਲਾਂ ਵੀ ਆਪਣੇ ਕੋਲੇ ਇਨਾਮ ਲੱਗਿਆ।
ਹਾਂਜੀ, ਆ ਦੋ ਪੱਚੀ ਦਾ ਛੇ ਰੁਪਏ ਵਾਲੀ ਚੋਂ, ਉਹ ਵੀ ਸਾਡੇ ਕੋਲ ਟਿਕਟ ਮਿਲ ਜਾਏ।
ਹਾਂ, ਦੋ ਪੱਚੀ ਦਾ ਠੀਕ ਹੈ ਜੀ।
ਕਾਫੀ ਜਾਨੀ ਸਾਰਾ ਸਟਾਕ ਅਵੇਲੇਬਲ ਹੁੰਦਾ।
ਠੀਕ ਹੈ।
ਜਦ ਵੀ ਆਉਣਾ, ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਉਣਾ, ਉਹਦੇ ਹਿਸਾਬ ਨਾਲ ਜੋ ਲੱਕੀ ਨੰਬਰ ਬਣਦਾ ਉਹ ਟਿਕਟਾਂ ਦੇ ਕੇ ਭੇਜਾਂਗੇ।
ਠੀਕ ਹੈ
ਤੇ ਮੰਗਲਵਾਰ ਨੂੰ ਅਸੀਂ ਬਠਿੰਡੇ ਮਿਲਦੇ ਹਾਂ ਜੀ, ਸ਼ਨੀਵਾਰ ਨੂੰ ਲੁਧਿਆਣੇ, ਬਾਕੀ ਦਿਨ ਅਮਰਗੜ੍ਹ।
ਜੀ।
ਜਲਦੀ ਸ੍ਰੀ ਮੁਕਤਸਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਮੋਗਾ ਤੇ ਪਟਿਆਲਾ, ਇਹ ਚਾਰ ਸ਼ਹਿਰਾਂ ਦਾ ਅਸੀਂ ਜਲਦੀ ਸੈਟਅਪ ਤਿਆਰ ਕਰਨ ਜਾ ਰਹੇ ਹਾਂ ਤੇ ਹਰ ਇੱਕ ਸ਼ਹਿਰ 'ਚ ਮਿਲਿਆ ਕਰਾਂਗੇ।
ਠੀਕ ਹੈ ਜੀ।
ਹੋਰ ਦੱਸੋ ਕੀ ਪਾਉਣਾ?
ਠੀਕ। ਤੇ ਪੰਡਿਤ ਜੀ ਦੇਖੋ, ਜਿਵੇਂ ਆਪਾਂ ਬਲੌਗਰ ਤਾਂ ਨਹੀਂ ਕਹਿੰਦੇ, ਆਪਾਂ ਤਾਂ ਸ਼ੇਅਰ ਕਰਨ ਵਾਲੇ ਆ। ਜਿਵੇਂ ਆਪਾਂ ਵੀ ਸ਼ੇਅਰ ਕਰਕੇ ਕਿਤੇ ਤੋਂ ਕਿਤੇ ਆ ਗਏ ਅੱਜ, ਤੇ ਮੇਰੇ ਨਾਲ ਕੁਝ ਵੀਰ ਸ਼ੇਅਰ ਕਰਨ ਵਾਲੇ ਜੁੜੇ ਹੋਏ ਨੇ। ਸ਼ੇਅਰ ਕਰਨ ਵਾਲਿਆਂ ਵਾਸਤੇ ਕੀ ਰੱਖਿਆ ਹੋਇਆ?
ਸ਼ੇਅਰ ਕਰਨ ਵਾਲਿਆਂ ਨੂੰ ਬਈ ਸੋਨੇ ਦੀ ਅੰਗੂਠੀ, ਐਂਡਰਾਇਡ ਮੋਬਾਈਲ, ਕੀਪੈਡ ਮੋਬਾਈਲ, ਦੋ ਸਰਪ੍ਰਾਈਜ਼ ਗਿਫਟ, ਜਿਹੜਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂਗਾ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਬਾਕੀ ਜਿੰਨੇ ਵੀਰ ਭਾਈ ਸਾਡੇ ਨਾਲ ਜੁੜੇ ਹੋਏ ਨੇ, ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Pendu one T V ਨੂੰ। ਠੀਕ ਹੈ ਜੀ।
ਵੀ ਮਿੱਤਰੋ, ਕਹਿੰਦਾ ਜਦੋਂ ਕੋਈ ਬੰਦਾ ਲਾਟਰੀ ਪਾਉਂਦਾ ਉਹਨੂੰ ਚਾਅ ਬਹੁਤ ਚੜ੍ਹਦਾ ਗਾ। ਤਾਂ ਪੰਡਿਤ ਲਾਟਰੀ ਵਾਲੇ ਤੋਂ ਅਨੇਕਾਂ ਹੀ ਇਨਾਮ ਲੱਗ ਚੁੱਕੇ ਨੇ ਜਿਵੇਂ। ਤਾਂ ਆਜੋ ਵੀ ਆਪਾਂ ਗੱਲ ਕਰਦੇ ਹਾਂ। ਤਾਂ ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਨਾਂ ਦਾ ਜਿਵੇਂ ਆਪਾਂ ਕਹਿੰਦੇ ਖਾਤਾ ਖੁੱਲ ਗਿਆ ਹਨਾ, ਬਹੁਤ ਚਿਰ ਤੋਂ ਟਿਕਟ ਪਾਉਂਦੇ ਸੀ।
ਹਾਂਜੀ। ਹਾਂਜੀ।
ਤਾਂ ਤੁਹਾਡਾ ਨਾਮ ਕੀ ਹੈ ਜੀ?
ਕਰਮਜੀਤ ਕੌਰ ਜੀ,
ਕਰਮਜੀਤ ਕੌਰ, ਪਿੰਡ ਸੱਦੋਪੁਰ।
ਸੱਦੋਪੁਰ।
ਤੇ ਤੁਸੀਂ ਕੀ ਕੀ ਕਹਿਣਾ ਚਾਹੋਗੇ ਪੰਡਿਤ ਜੀ ਨੂੰ?
ਬਹੁਤ ਧੰਨਵਾਦ ਜੀ, ਜਿਹੜਾ ਲੋਕਾਂ ਨੂੰ ਉਹ ਵਧੀਆ ਲਾਈਨ ਤੇ ਲੈ ਕੇ ਆਉਂਦੇ ਨੇ।
ਜੀ
ਬਾਕੀ ਤਾਂ ਕਿਸਮਤ ਦੀ ਗੱਲ ਹੈ ਜੀ, ਲੱਗਣਗੇ।
ਹਾਂ
ਬਾਕੀ ਜਦੋਂ ਉਹਨਾਂ ਨੂੰ ਭਰੋਸਾ, ਫਿਰ ਸਾਨੂੰ ਵੀ ਭਰੋਸਾ ਹੋਣਾ ਚਾਹੀਦਾ।
ਹਾਂ, ਕਹਿੰਦਾ ਜੇ ਟਿਕਟ ਪਾਵਾਂਗੇ ਤਾਂ ਹੀ ਨਾਮ ਲੱਗਣਗੇ, ਜੇ ਹੁਣ ਟਿਕਟ ਹੀ ਨਹੀਂ ਪਾਈ ਹੋਊਗੀ ਤਾਂ ਨਾਮ ਕਿੱਥੋਂ ਲੱਗੂਗਾ?
ਹਾਂਜੀ,
ਠੀਕ ਹੈ।
ਮੈਨੂੰ ਤਾਂ ਲੱਗ ਗਿਆ ਜੀ ਦੋ ਸੌ ਦਾ।
ਹਾਂ, ਤਾਂ ਆਸ ਆਸਾਂ ਨੇ ਤਾਂ ਮੁਰਾਦਾਂ ਵੀ ਨੇ। ਤਾਂ ਮੈਡਮ ਜੀ ਕਿੰਨੇ ਕੁ ਨਾਮ ਲੱਗ ਚੁੱਕੇ ਨੇ ਇੱਥੋਂ?
ਅੱਜ ਤੱਕ ਜੀ ਬਹੁਤ ਕਾਫੀ ਜ਼ਿਆਦਾ ਨਾਮ ਲੱਗ ਚੁੱਕੇ ਨੇ, ਜਿਵੇਂ ਆਹ ਤੁਹਾਡੇ ਸਾਹਮਣੇ ਜੀ ਬੋਰਡ ਲੱਗਿਆ ਹੋਇਆ ਜੀ, ਇਹਨਾਂ ਨੂੰ ਇੱਕੀ ਲੱਖ ਦਾ ਲੱਗਿਆ ਸੀ ਜੀ, ਉਹ ਵੀ ਪੰਜਾਹ ਰੁਪਏ ਵਾਲੀ ਟਿਕਟ 'ਚ ਜੀ।
ਹਾਂ ਹਾਂ ਹਾਂਜੀ ਹਾਂ।
ਤੇ ਜੀ ਗਿਆਰਾਂ ਤਰੀਕ ਨੂੰ ਇੱਕ ਹੋਰ ਨਾਮ ਲੱਗਿਆ ਸੀਗਾ ਜੀ ਢਾਈ ਲੱਖ ਦਾ, ਉਹ ਜੀ ਡੇਢ ਸੌ ਵਾਲੀ ਟਿਕਟ 'ਚ ਲੱਗਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਤਾਂ ਜੀ ਨਾਮ ਡੇਲੀ 'ਚ ਲੱਗਦੇ ਹੀ ਰਹਿੰਦੇ ਨੇ ਜੀ।
ਤੇ ਇੱਕ ਛੇ ਰੁਪਏ ਵਾਲੀ ਟਿਕਟ ਜੋ ਸੁਣਿਆਗਾ ਮੈਨੇ ਵੀ ਦੋ ਲੱਖ ਪੱਚੀ ਹਜ਼ਾਰ ਦਾ
ਹਾਂਜੀ ਹਾਂ, ਉਹੀ ਕਹਿ ਰਹੇ ਜੀ ਉਹ।
ਮੁਕਤਸਰ ਲੱਗਿਆਗਾ ਉਹ ਨਾਮ।
ਹਾਂਜੀ ਹਾਂ, ਮੁਕਤਸਰ ਲੱਗਿਆ ਜੀ।
ਹਾਂ,
ਇਹ ਤਾਂ ਜੀ ਡੇਲੀ ਲੱਗਦੇ ਰਹਿੰਦੇ ਨੇ। ਬਾਕੀ ਜੀ ਸਾਡੀ ਲੋਕਾਂ ਨੂੰ ਰਿਕੁਐਸਟ ਹੈ ਜੀ, ਸਾਡੀ ਇੱਥੇ ਅ- ਪੰਡਿਤ ਲਾਟਰੀ ਏਜੰਸੀ ਚ ਆ ਕੇ ਟਿਕਟ ਪਾਉਣ ਜੀ ਤੇ ਲੱਖਪਤੀ ਜਾਂ ਕਰੋੜਪਤੀ ਬਣਨ ਜੀ।
ਠੀਕ ਹੈ, ਬਣਨ ਦਾ ਚਾਂਸ ਜ਼ਰੂਰ।
ਹਾਂਜੀ ਹਾਂ, ਜ਼ਰੂਰ ਚਾਂਸ ਨੇ ਜੀ।
ਹਾਂ,
ਬਾਕੀ ਆਪਣਾ ਹੋਲੀ ਬੰਪਰ ਚੱਲ ਰਿਹਾ ਜੀ, ਵਿਸਾਖੀ ਬੰਪਰ ਚੱਲ ਰਿਹਾ ਜੀ।
ਦਿਖਾ ਦਿਓ ਆਪਣੇ ਆਪਣੇ।
ਔਰ ਹੋਲੀ ਇਹ ਸਰ ਹੈਗੀ ਹੈ ਜੀ ਆਪਣੀ ਹੋਲੀ ਬੰਪਰ ਦੀ ਟਿਕਟ, ਇਹ ਹੈਗੀ ਜੀ ਢਾਈ ਕਰੋੜ ਦੀ।
ਠੀਕ ਹੈ, ਠੀਕ ਹੈ,
ਇਹ ਜੀ ਤੁਲਾ ਰਾਸ਼ੀ ਨੂੰ ਨਿਕਲ ਸਕਦੀ ਹੈ ਜੀ, ਤੇ ਬਾਕੀ ਇਹ ਰਾਸ਼ੀ ਵਾਲੇ ਸਾਰੇ ਲੋਕ ਪਾ ਸਕਦੇ ਨੇ ਜੀ। ਤੇ ਜੀ ਇਹਦੇ ਵਿੱਚ ਕਾਫੀ ਜ਼ਿਆਦਾ ਨਾਮ ਨਿਕਲਣਗੇ ਜੀ।
ਠੀਕ ਹੈ ਜੀ। ਤੇ ਹੋਰ ਕੁਝ ਕਹਿਣਾ ਚਾਹੋਗੇ?
ਅਸੀਂ ਜੀ ਬਰਨਾਲੇ ਤੋਂ ਪੰਡਿਤ ਜੀ ਦੇ ਨਿਰਦੇਸ਼ਾਂ ਅਨੁਸਾਰ ਟਿਕਟ ਪਾਉਣ ਆਏ ਸੀਗੇ ਤੇ ਇਹਨਾਂ ਦੀ ਬਹੁਤ ਵਧੀਆ ਗੱਲਬਾਤ ਸਾਨੂੰ ਲੱਗੀ।
ਹੂੰ
ਮੈਂ ਤੇ ਮੇਰਾ ਟੇਲਰ ਮਾਸਟਰ, ਅਸੀਂ ਦੋਨੇ ਅਹ, ਟਿਕਟਾਂ ਪਾਈਆਂ ਨੇ। ਇਹ ਲੱਗੀ ਕਿ ਇਹ ਫ੍ਰੀ ਦੇ ਵਿੱਚ ਇਹ ਸਾਡਾ ਸਾਡੀ ਕੁੰਡਲੀ ਜਿਹੜੀ ਅੱਜ ਇਹਨਾਂ ਨੇ ਦੇਖੀ ਹੈ।
ਹੂੰ
ਹਾਲਾਂਕਿ ਅਹ, ਕੋਈ ਫ੍ਰੀ ਦੇ ਵਿੱਚ ਨਹੀਂ ਦੇਖਦਾ, ਲੇਕਿਨ ਸੰਡੇ ਦਾ ਦਿਨ ਇਹਨਾਂ ਨੇ ਰੱਖਿਆ ਹੋਇਆ, ਫ੍ਰੀ ਦੇ ਵਿੱਚ ਇਹ ਕੁੰਡਲੀ ਦੇਖਦੇ ਨੇ।
ਠੀਕ ਹੈ ਜੀ,
ਆਪਣੇ ਡੇਟ ਆਫ ਬਰਥ ਟਾਈਮ ਮੁਤਾਬਕ ਇਹਨਾਂ ਨੇ ਟਾਈਮ ਮੈਨੂੰ ਤਕਰੀਬਨ ਅੱਧਾ ਘੰਟਾ ਦਿੱਤਾ।
ਠੀਕ ਹੈ,
ਕੋਈ ਮਤਲਬ ਮੈਨੂੰ ਮੈਨੂੰ ਤਸੱਲੀ ਹੋਈ ਹੈ ਇਸ ਚੀਜ਼ ਦੀ। ਮੈਂ ਬਰਨਾਲੇ ਤੋਂ ਕੋਟ ਪੈਂਟ ਦਾ ਕੱਪੜੇ ਦਾ ਕੰਮ ਕਰਦਾ, ਸਾਡੀ ਸਿਲਾਈ ਫ੍ਰੀ ਹੈ, ਓਮ ਪ੍ਰਕਾਸ਼ ਕੱਪੜੇ ਵਾਲੇ, ਪੁਰਾਣਾ ਬਾਜ਼ਾਰ ਬਰਨਾਲਾ।
ਠੀਕ ਹੈ।
ਇਹ ਅਸੀਂ ਲੇਕਿਨ ਇਹਨਾਂ ਦੀ ਵੀਡੀਓ ਦੇਖ ਕੇ ਜੋ ਅਸੀਂ ਜੱਜ ਕੀਤਾ ਵੀ ਬਹੁਤ ਹੀ ਲੋਕਾਂ ਦਾ ਭਲਾ ਕਰਦੇ ਨੇ। ਸਭ ਤੋਂ ਵੱਡੀ ਗੱਲ ਹੈ ਵੀ ਸੰਡੇ ਦਾ ਦਿਨ ਇਹਨਾਂ ਨੇ ਮੇਨ ਰੱਖਿਆ ਹੈ, ਜੋ ਕਿ ਫ੍ਰੀ ਹੈ। ਆਪਣੀ ਕੁੰਡਲੀ ਦਿਖਾ ਕੇ ਆਪਣੇ ਇਹਨਾਂ ਮੁਤਾਬਕ, ਨਿਰਦੇਸ਼ਾਂ ਮੁਤਾਬਕ ਆਪਣਾ ਤੁਸੀਂ ਜੀਵਨ ਵਧੀਆ ਢੰਗ ਨਾਲ ਜੀਵਨ ਅਹ, ਚਲਾ ਸਕਦੇ ਹੋ।
ਬਤੀਤ ਕੀਤੀ।
ਠੀਕ ਹੈ ਜੀ, ਤੁਸੀਂ ਕਹਿਣਾ ਚਾਹੁੰਦੇ ਹੋ ਰਣਜੀਤ ਜੀ ਕੁਛ? ਹੈ ਜੀ।
ਤਾਂ ਲਓ ਵੀ ਮਿੱਤਰੋ, ਆਪਾਂ ਮਿਲਦੇ ਹਾਂ ਕੋਈ ਨੈਕਸਟ ਵੀਡੀਓ 'ਚ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਛੋਟਾ ਵੀਰ ਕਰਮਜੀਤ ਸਿੰਘ, ਪਿੰਡ ਸੱਦੋਪੁਰ। ਲਓ ਜੀ, ਲਓ ਜੀ, ਇਹ ਨਾਮ ਲੱਗਿਆਗਾ, ਠੀਕ ਹੈ। ਚਲੋ।
ਇੱਕ ਫਿਲਮ ਬਣਾ ਲਈ ਓਏ ਮੇਰੇ ਪਿੰਡ ਦੇ ਰਾਵਾਂ ਦੀ, ਮੇਰੇ ਚਾਚੇ ਤਾਇਆਂ ਤੇ ਹਾਏ ਯਾਰ ਭਰਾਵਾਂ ਦੀ। ਆਂਢ ਗਵਾਂਢ ਦੀਆਂ ਤਸਵੀਰਾਂ ਵੇਖ ਲਊਂ ਬੈਠਾ ਸਰੀਹਾਣੀਆਂ ਓਏ। ਇੱਕ ਸੈਲਫੀ ਬਾਪੂ ਦੀ ਬੋਹੜਾਂ ਥੱਲੇ ਬੈਠੇ।